ਦੀਵਾਲੀ ਦੇ ਤਿਉਹਾਰ ਦੇ ਮੱਦੇਨਜ਼ਰ ਨਾਭਾ ਪ੍ਰਸ਼ਾਸਨ ਸਖਤ ਨਜ਼ਰ ਆਇਆ। ਨਾਭਾ ਦੇ ਰਿਹਾਇਸ਼ੀ ਇਲਾਕੇ ਆਪੋ ਆਪ ਮੁਹੱਲੇ ਦੇ ਵਿੱਚ ਦੋ ਦੁਕਾਨਾਂ ਪਟਾਕੇ ਦੇ ਬਰੂਦ ਦੇ ਨਾਲ ਭਰੀਆਂ ਹੋਈਆਂ ਦਿਖਾਈ ਦਿੱਤੀਆਂ। ਐਸਡੀਐਮ ਨਾਭਾ ਤਰਸੇਮ ਚੰਦ ਅਤੇ ਨਾਭਾ ਦੇ ਐਸਐਚਓ ਗੁਰਪ੍ਰੀਤ ਸਿੰਘ ਸਰਾਉਂ ਦੀ ਸਾਂਝੀ ਰੇਡ ਨੇ ਲੱਖਾਂ ਰੁਪਏ ਦੇ ਪਟਾਕੇ ਜ਼ਬਤ ਕੀਤੇ ਨੇ। ਪੁਲਿਸ ਨੂੰ ਵੇਖਦਿਆਂ ਹੋਇਆਂ ਦੋਵੇਂ ਦੁਕਾਨਦਾਰਾਂ ਦੇ ਵੱਲੋਂ ਕੀਤੇ ਸ਼ਟਰ ਬੰਦ ਅਤੇ ਦਰਜਨ ਤੋਂ ਜ਼ਿਆਦਾ ਗ੍ਰਾਹਕ ਦੁਕਾਨਾਂ ਦੇ ਅੰਦਰ ਹੀ ਨਜ਼ਰ ਬੰਦ ਰਹੇ ਨੇ। ਪੁਲਿਸ ਨੇ ਦੋ ਘੰਟੇ ਬਾਅਦ ਦੁਕਾਨਾਂ ਦੇ ਗੇਟ ਖੁਲਵਾਏ ਅਤੇ ਪਟਾਕਿਆਂ ਨੂੰ ਜ਼ਬਤ ਕੀਤਾ। ਦੋਵੇਂ ਦੁਕਾਨਦਾਰ ਪਟਾਕਿਆਂ ਦਾ ਲਾਇਸੈਂਸ ਨਹੀਂ ਵਿਖਾ ਸਕੇ। ਪੁਲਿਸ ਦੇ ਵੱਲੋਂ ਹੁਣ ਕਾਨੂੰਨੀ ਕਾਰਵਾਈ ਸ਼ੁਰੂ ਕੀਤੀ ਗਈ ਹੈ।
ਲਾਇਸੈਂਸ ਦੋ ਹਜ਼ਾਰ ਇੱਕੀ ਦੇ ਸਰ ਬਣਵਾ ਰਹੇ ਹਾਂ ਜੀ।
ਹੂੰ
ਹਾਂਜੀ, ਫਾਈਲਾਂ ਵੀ ਪਈਆਂ, ਸਾਰਾ ਕੁਛ ਤਿਆਰ ਹੋਇਆ ਪਿਆ ਜੀ।
ਹੂੰ
ਥੋੜ੍ਹੀ ਜਿਹੀ ਪ੍ਰੋਬਲਮ ਕਰਕੇ, ਆਉਣ ਕਰਕੇ ਦਿੱਕਤ ਹੈਗੀ ਜੀ।
ਕੀ ਨਾਂ ਕੀ ਹੈ ਤੁਹਾਡਾ ਪੂਰਾ?
ਮੇਰਾ ਨਾਮ ਵਿਵੇਕ ਗਰਗ ਹੈ ਜੀ।
ਕਿੰਨੇ ਟਾਈਮ ਤੋਂ ਤੁਸੀਂ ਇਹ ਕਰ ਰਹੇ ਹੋ ਪਟਾਕਿਆਂ ਦਾ ਕੰਮ?
ਸਰ ਮੈਂ ਇਸ ਲਾਈਨ 'ਚ ਹੈ ਹੀ ਨਹੀਂ ਗਾ ਜੀ, ਮੈਂ ਬੱਦੀ ਹੁੰਦਾ ਜੀ।
ਇਹ ਤੁਸੀਂ ਹੁਣ ਤਾਂ ਵੇਚ ਨਹੀਂ, ਹੁਣ ਤਾਂ ਤੁਸੀਂ ਵਿਕਰੀ ਤਾਂ ਕਰ ਰਹੇ ਸੀ, ਹੁਣ ਤਾਂ ਦੁਕਾਨ 'ਚ ਸੀ।
ਨਹੀਂ, ਮੈਂ ਇੱਕ ਵੀ ਸਰ ਕਹਿ ਉਹ ਹੋਵੇ, ਮੈਂ ਵਿਕਰੀ ਕਰ ਰਿਹਾ ਹੋਵਾਂ ਦੁਕਾਨ 'ਤੇ ਤਾਂ ਕਹਿ ਦਿਓ ਜੀ।
ਨਹੀਂ, ਅੰਦਰ ਹੀ ਸੀ, ਅੰਦਰੋਂ ਉੱਪਰੋਂ ਲਿਆਂਦਾ ਤੁਹਾਨੂੰ ਤਾਂ ਫੜ ਕੇ।
ਮੈਂ ਉੱਪਰ ਦੀ ਆਇਆ ਸਰ।
ਹਾਂ ਹਾਂ ਹਾਂ, ਉੱਪਰੋਂ ਲਿਆਂਦਾ, ਹਾਂ
ਹਾਂਜੀ ਹਾਂ।
ਉਹ ਤਾਂ ਮੁਲਾਜ਼ਮ ਫੜ ਕੇ ਲੈ ਕੇ ਆਏ ਨੇ ਉੱਪਰੋਂ, ਅੰਦਰ ਦੁਕਾਨ ਬੰਦ ਕਰਕੇ ਪੱਚੀ ਤੀਹ।
ਹਾਂ।
ਉਹਨਾਂ ਨੂੰ ਲੱਗਿਆ ਜੀ, ਮੈਂ ਉੱਪਰਲੀ ਛੱਤ ਤੋਂ ਨਿਕਲ ਕੇ ਇਹਨਾਂ ਦੇ ਸਿੰਗਲਾ ਸਾਹਿਬ ਦੇ ਨਾਲ ਦੁਕਾਨ ਤੋਂ ਆ ਨਿਕਲ ਉੱਪਰ ਗਿਆ ਜੀ ਮੈਂ ਤਾਂ।
ਹੂੰ
ਅੱਛਾ,
ਹਾਂਜੀ ਹਾਂ।
ਫਿਰ ਮੇਰਾ ਲਾਇਸੈਂਸ ਹੈ ਨਹੀਂ ਤੁਹਾਡੇ ਕੋਲੇ ਕਹਿਣ ਦਾ ਮਤਲਬ?
ਲਾਇਸੈਂਸ ਬਣਾ ਰਹੇ ਹਾਂ ਸਰ, ਹੈਗੇ ਜੀ ਲਾਇਸੈਂਸ ਬਣਾ ਹੀ ਰਹੇ ਹਾਂ।
ਨਹੀਂ, ਬਿਨਾਂ ਬਿਨਾਂ ਲਾਇਸੈਂਸ ਤੋਂ ਤੁਸੀਂ ਥੋੜ੍ਹੀ ਰੱਖ ਸਕਦੇ ਹੋ।
ਇਹ ਰਿਹਾਇਸ਼ੀ ਏਰੀਆ, ਇੱਥੇ ਤੁਸੀਂ ਨਹੀਂ ਰੱਖ ਸਕਦੇ ਪਟਾਕੇ ਪੁਲਿਸ ਦੇ ਕਾਨੂੰਨ ਮੁਤਾਬਕ।
ਇਹ ਮੰਨਦੇ ਵੀ ਗਲਤੀ ਆ।
ਸਰ ਮੈਨੂੰ ਇਸ ਬਾਰੇ ਕੁਛ ਨਹੀਂ ਪਤਾ ਜੀ।
ਇਹ ਗੋਦਾਮ ਨਹੀਂ ਸਰ, ਤਾਂ ਆਪਣਾ ਥੋੜ੍ਹਾ ਰਿਟੇਲ ਕਰਦੇ ਹਾਂ ਉਹਦਾ ਕੰਮ।
ਠੀਕ ਹੈ।
ਇਹ ਪਟਾਕਾ ਅੰਦਰ ਇੰਨਾ ਭਰਿਆ ਹੋਇਆ ਸਾਰਾ, ਕੀੜਾ ਬਾਜ਼ਾਰ ਹੈ, ਕੋਈ ਕੁਛ ਹੋ ਸਕਦਾ।
ਨਹੀਂ ਥੋੜ੍ਹਾ ਨਹੀਂ, ਇਹ ਤਾਂ ਪ੍ਰੀਕਾਸ਼ਨ ਤਾਂ ਅਸੀਂ ਵਰਤਦੇ ਹਾਂ ਖੈਰ ਕਹਿੰਦਾ।
ਨਹੀਂ, ਕੀ ਲੱਗਦਾ ਜੀ ਅਣਸੁਖਾਵੀ ਘਟਨਾ, ਇੱਥੇ ਫਾਇਰ ਬ੍ਰਿਗੇਡ ਵੀ ਨਹੀਂ ਆ ਸਕਦੀ ਹੈਗੀ?
ਨਹੀਂ, ਆਪਣੇ ਕੋਲ ਪੂਰਾ ਅਸੀਂ ਕੋਸ਼ਿਸ਼ ਕਰਦੇ ਵੀ ਇੱਥੇ ਕੋਈ ਇੱਦਾਂ ਦਾ ਵਾਰਦਾਤ ਨਾ ਹੋਵੇ, ਕਿਉਂਕਿ ਪੂਰਾ ਇਹਦਾ ਇੰਤਜ਼ਾਮ ਰੱਖੀਦਾ।
ਨਹੀਂ, ਪ੍ਰੀਕਾਸ਼ਨ ਤਾਂ ਫੈਕਟਰੀ 'ਚ ਉੱਥੇ ਵੀ ਬਲਾਸਟ ਹੋ ਜਾਂਦਾ, ਇੱਥੇ ਤਾਂ ਫੇਰ ਵੀ ਰਿਹਾਇਸ਼ੀ ਇਲਾਕਾ, ਮੰਨਦੇ ਵੀ ਗਲਤੀ ਆ।
ਹਾਂ।
ਨਹੀਂ, ਜਦੋਂ ਐਸਡੀਐਮ ਸਾਹਿਬ ਤੇ ਪੁਲਿਸ ਆਈ ਆ, ਉਦੋਂ ਦੁਕਾਨ ਬੰਦ ਕਰਕੇ, ਲਾਈਟਾਂ ਬੰਦ ਕਰਕੇ, ਲੋਕ ਕਿਉਂ ਲਗਾ ਲਿਆ ਅੰਦਰੋਂ?
ਨਹੀਂ ਚਲੋ ਕੁਛ ਮੈਂ ਉਰੇ ਹੈ ਨਹੀਂ ਸੀ ਸਰ, ਮੈਂ ਮਾਰਕੀਟ ਗਿਆ, ਚੱਲ ਗਿਆ ਸੀ।
ਅੱਛਾ,
ਇਹ ਕਿੰਨੇ ਟਾਈਮ ਤੋਂ ਕਰ ਰਹੇ ਹੋ ਤੁਸੀਂ ਇਹ ਕੰਮ?
ਹੈਂ ਜੀ?
ਕਿੰਨੇ ਟਾਈਮ ਤੋਂ ਕਰ ਰਹੇ ਹੋ?
ਇਹ ਪਿਛਲੇ ਕਈ ਸਾਲ ਤੋਂ ਕਰ।
ਅੱਛਾ।
ਨਹੀਂ, ਕਹਿੰਦਾ ਮੰਨਦੇ ਤੁਸੀਂ ਆਪਦੀ ਗਲਤੀ ਵੀ ਜਿਹੜੇ ਹੈ ਗਲਤੀ ਹੈਗੀ?
ਨਹੀਂ ਸਰ, ਕਹਿੰਦਾ ਇੱਦਾਂ ਵੀ ਕਹਿੰਦਾ ਹੁਣ ਦੀਵਾਲੀ ਦਾ ਤਿਉਹਾਰ ਹੈ ਸਰ, ਮਨਾਉਂਦੇ ਹੀ ਨੇ।
ਬਾਬਾ ਜੀ, ਤੁਸੀਂ ਇੱਥੇ ਪਟਾਕੇ ਲੈਣ ਆਏ ਸੀ?
ਹਾਂਜੀ।
ਅ, ਕੀ ਲੱਗਦਾ ਜਦੋਂ ਪੁਲਿਸ ਦੀ ਰੇਡ ਪੈਣ ਲੱਗੀ ਸ਼ਟਰ ਬੰਦ ਕਰਤਾ?
ਹਾਂਜੀ।
ਕਿਹਨੇ ਕੀਤਾ ਅੰਦਰੋਂ ਬੰਦ ਸ਼ਟਰ?
ਮਾਲਕਾਂ ਹੀ ਨਹੀਂ ਕਰਿਆ ਜੀ, ਸ਼ਟਰ ਲਾ ਕੇ ਭੱਜ ਗਏ, ਸਾਨੂੰ ਇੱਧਰ ਗੋਦਾਮ 'ਚ ਬੰਦ ਕਰਤਾ।
ਤੁਸੀਂ ਕਿੰਨੇ ਕੁ ਬੰਦੇ ਸੀ ਅੰਦਰ?
ਆਹੀ ਆਹੀ ਪੰਜ ਸੱਤ ਜਾਣੇ ਜਿਹੜੇ ਸਾਹਮਣੇ ਖੜ੍ਹੇ।
ਨਹੀਂ, ਵੀਹ ਪੱਚੀ ਬੰਦੇ ਨਿਕਲੇ ਅੰਦਰ, ਬੱਚੇ ਵੀ ਸੀ ਨਾਲ।
ਨਾ ਨਾ, ਇਕੱਲਾ ਹੀ ਜਾਣਾ ਜੀ, ਬੇਟਾ ਹੀ ਸੀ, ਇੱਕੋ ਹੀ ਬੱਚਾ।
ਅੱਛਾ,
ਤੇ ਮਾਲਕ ਦਾ ਨਾਮ ਕੀ ਹੈ ਜੀ?
ਮੈਂ ਤਾਂ ਜਾਣਦਾ ਨਹੀਂ ਜਾਂ ਗੜਬੜੇ ਦਵਾਣ ਆਏ ਸੀ ਬਸ।
ਕਿੱਥੋਂ ਆਏ ਹੋ ਤੁਸੀਂ?
ਪਟ ਪਟਾਕੇ ਨੇ ਨਾ।
ਪਟੇਲ ਨਗਰ ਤੋਂ। ਉਰੇ ਤਾਂ ਹੈਗੇ ਨਹੀਂ ਪਟਾਕੇ ਫਰੰਟ 'ਤੇ।
ਹਾਂ ਹੂੰ ਕੀ ਲੱਗਦਾ ਤੁਹਾਨੂੰ, ਲੱਗਦਾ ਵੀ ਜਿਵੇਂ ਕੋਈ ਅਣਹੋਣੀ ਘਟਨਾ ਹੋਵੇ, ਗੈਰ ਕਾਨੂੰਨੀ ਹੈ ਤਾਂ?
ਗੈਰ ਹਾਂ ਹਾਂ ਜੀ ਹਾਂ, ਬਿਲਕੁਲ ਗਲਤ ਕੰਮ ਤਾਂ ਗਲਤ ਹੀ ਹੈ।
ਹੂੰ ਕੀ ਲੱਗਦਾ ਕਿੰਨਾ ਕੁ ਜਾਇਜ਼ ਹੈ? ਜਿਵੇਂ ਅ, ਤਾਂ ਤੁਹਾਨੂੰ ਤਾਂ ਦੱਸਿਆ ਨਹੀਂ ਹੈਗਾ, ਤੁਹਾਨੂੰ ਅੰਦਰ ਹੀ ਬੰਦ ਕਰਕੇ ਚਲੇ ਗਏ ਹੈ।
ਹਾਂ ਜੀ ਹਾਂ, ਸਾਨੂੰ ਤਾਂ ਕੋਈ ਨਹੀਂ ਕਹਿੰਦੇ ਦਸ ਮਿੰਟ ਲੱਗ ਜਾਓ, ਹੁਣੀ ਚਲੇ ਜਾਣਗੇ, ਫਿਰ ਖੋਲ੍ਹ ਦਾਂਗੇ।
ਹਾਂ ਹਾਂ
ਉਹ ਦਸ ਕਰਦੇ ਕਰਦੇ ਅੱਧਾ ਘੰਟਾ ਹੋ ਗਿਆ ਬੰਦਾ, ਬੱਚਾ ਡਰ ਰਿਹਾ ਸੀ।
ਹੂੰ ਆਪ ਆਪ ਕਿੱਥੇ ਸੀ ਮਾਲਕ?
ਆਪ ਪਹਿਲਾਂ ਖੜ੍ਹੇ ਸੀ, ਫਿਰ ਗੈਪ ਹੋ ਗਏ, ਪਤਾ ਹੀ ਨਹੀਂ ਚੱਲਿਆ। ਕਹਿੰਦੇ ਆਏ ਦੋ ਮਿੰਟ, ਬੇਟਾ ਪੌੜੀਆਂ ਚੜ੍ਹ ਗਿਆ।
ਅੱਛਾ, ਲੋਕ ਲੈ ਕੇ।
ਹਾਂ।
ਠੀਕ।
ਮੇਰਾ ਨਾਮ ਮੋਹਿਤ।
ਮੋਹਿਤ, ਕਿੰਨੇ ਟਾਈਮ ਤੋਂ ਇੱਥੇ ਕੰਮ ਕਰਦੇ ਹੋ?
ਮੈਨੂੰ ਸਰ ਇਸ ਸਾਲ ਹੀ ਹੋਇਆ, ਵੀਹ ਕੁ ਦਿਨ ਹੋਏ ਨੇ ਮੈਨੂੰ।
ਹਾਂ, ਅੱਛਾ।
ਹਾਂਜੀ।
ਤੇ ਫਿਰ ਤ- ਜਦੋਂ ਗੇਟ ਕਿਹਨੇ ਬੰਦ ਕੀਤਾ ਸੀ?
ਸਰ, ਅਸੀਂ ਤਾਂ ਉਰੇ ਕਸਟਮਰ ਨੂੰ ਸਮਾਨ ਦੇ ਰਹੇ ਸੀ, ਉਹ ਕਹਿੰਦੇ ਵੀ ਚਲੋ ਚਲੋ ਅੰਦਰ ਚਲੋ, ਲਾਈਟਾਂ ਬੁਝਾ ਦਿਓ।
ਲਾਈਟਾਂ ਵਜਾ ਕੇ ਕਿੱਥੇ ਕਿੱਥੇ ਚਲੇ ਗਏ ਸੀ?
ਹਾਂਜੀ, ਅੰਦਰ ਹੀ।
ਉੱਪਰ ਕੋਠੇ ਤੇ?
ਫਿਰ ਇੱਕ ਕੋਠੇ 'ਤੇ ਗਏ ਸੀ ਜੀ।
ਟੱਪ ਕੇ ਚਲੇ ਗਏ?
ਹਾਂਜੀ, ਇੱਕ ਕੋਠੇ 'ਤੇ ਗਏ ਸੀ।
ਫਿਰ ਪੁਲਿਸ ਪੁਲਿਸ ਲਿਆਈ ਫਿਰ ਉੱਥੋਂ ਫੜ ਕੇ ਤੁਹਾਨੂੰ?
ਹਾਂਜੀ, ਸਾਨੂੰ ਤਾਂ ਨਹੀਂ ਕੁਛ ਕਿਹਾ ਜੀ।
ਤੁਸੀਂ ਲੁਕੇ ਕਿਉਂ ਫਿਰ?
ਸਾਨੂੰ ਪਤਾ ਨਹੀਂ ਜੀ, ਅਸੀਂ ਡਰ ਗਏ ਸੀ ਜੀ, ਅਸੀਂ ਪਹਿਲੀ ਵਾਰ ਉਰੇ ਲੱਗੇ ਹਾਂ।
ਕਿਹਾ ਕਿਹਨੇ ਸੀ ਵੀ ਤੁਸੀਂ ਚ- ਕੋਠੇ ਟੱਪ ਜਾਓ?
ਇੱਦਾਂ ਨੇ।
ਅੱਛਾ, ਮਾਲਕ ਨੇ ਕਿਹਾ।
ਹਾਂਜੀ ਹਾਂਜੀ ਵੀ ਨਾ ਸਾਨੂੰ ਡਰ ਲੱਗ ਰਿਹਾ ਸੀ, ਅਸੀਂ ਤਾਂ ਨਾਲ ਵਗ ਗਏ ਸੀ ਇਹਨਾਂ ਦੇ।
ਹਾਂ।
ਤੁਹਾਡਾ ਕਿੱਥੇ ਰਹਿੰਦੇ ਹੋ?
ਪਵਨਦੀਪ ਸਿੰਘ ਜੀ। ਅਹਿਮਦਗੜ੍ਹ ਮੰਡੀ ਜੀ।
ਗੱਡੀ ਕਿਹਦੀ ਆ ਇਹ?
ਇਹ ਮੇਰੀ ਖੁਦ ਦੀ ਹੈ ਜੀ।
ਕੀ ਲੱਦਿਆ ਵਾ ਇਹਦੇ 'ਚ?
ਪਟਾਕੇ ਜੀ।
ਸਾਰੀ ਗੱਡੀ ਪਟਾਕਿਆਂ ਦੀ ਭਰੀ ਪਈ ਆ?
ਹਾਂਜੀ, ਸਾਰੀ ਗੱਡੀ ਪਟਾਕਿਆਂ ਦੀ ਹੈ ਜੀ।
ਕਿਹਦਾ ਮਾਲ ਆ ਇਹ?
ਬਿਨੇ ਬਿਨੇ ਜੀ।
ਕਿੱਥੇ ਦਾ?
ਨਾਭੇ ਤੋਂ ਜੀ।
ਕਿਹੜੀ ਜਗ੍ਹਾ ਤੇ ਲੈ ਕੇ ਜਾਣਾ ਸੀ?
ਮੈਂ ਨਾਭੇ ਹੀ ਆਉਣਾ ਸੀਗਾ ਜੀ, ਖਾਸ ਅਹਿਮਦਗੜ੍ਹ ਤੋਂ।
ਨਹੀਂ ਉਹ ਤਾਂ।
ਬਿਨੇ ਕੁਮਾਰ ਪੜਾ ਕਾਲਾ ਪਟਾਕਿਆਂ ਵਾਲਾ ਜੀ।
ਅੱਛਾ, ਕਿਹੜੀ ਜਗ੍ਹਾ ਤੇ?
ਆ ਦਲੱਦੀਗੜ੍ਹ ਆਪੋ ਆਪ ਆਪੋ ਆਪ ਆਬੀ ਜੀ।
ਅੱਛਾ।
ਇੱਕ ਤਾਂ ਗੱਡੀ ਫੜੀ ਹੈ ਜੀ ਹੀਰਾ ਕੰਪਲੈਕਸ ਦੁਲੱਦੀ ਗੇਟ ਵਾਲੇ ਪਾਸੇ, ਅਤੇ ਉਹਦੇ ਕੋਲ ਕੋਈ ਡਾਕੂਮੈਂਟ ਨਹੀਂ ਸੀਗੇ। ਡਰਾਈਵਰ ਨੂੰ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਵੀ ਇਹ ਕਾਲੇ ਦੀ ਹੱਟੀ ਦੀ ਜਿਹੜਾ ਹੈ ਉਹਨਾਂ ਦੀ ਗੱਡੀ ਹੈ ਜੀ, ਉਹਨਾਂ ਦਾ ਮਾਲ ਹੈ। ਅਤੇ ਇੱਥੇ ਜਦੋਂ ਆਏ ਪੁਲਿਸ ਪਾਰਟੀ ਨਾਲ ਜਿਹੜੇ ਐਸ ਐਚ ਓ ਸਾਹਿਬ ਦੇ ਜਿਹੜੇ ਮੁਨਸ਼ੀ ਜੀ ਸੀਗੇ ਉਦੋਂ ਨਾਲ, ਐਂਡ ਇਸ ਦੁਕਾਨ ਦੇ ਵਿੱਚ ਪੰਦਰਾਂ ਦਸ ਪੰਦਰਾਂ ਬੰਦੇ ਜਿਹੜੇ ਆਏ ਵੇ ਸੀ, ਉਹਨਾਂ ਨੂੰ ਵੀ ਇਹਨਾਂ ਨੇ ਅੰਦਰ ਹੀ ਤਾੜ ਵਿੱਚ ਬੰਦ ਕਰ ਲਿਆ। ਨਾਲ ਵਾਲੀ ਦੁਕਾਨ ਵੀ ਖੁ ਖੁਲ੍ਹਵਾਈ ਗਈ, ਇਹ ਵੀ ਖੁਲ੍ਹਵਾਈ ਗਈ। ਬਹੁਤ ਸਾਰਾ ਵੱਡਾ ਜ਼ਖੀਰਾ ਮਿਲਿਆ ਜੀ। ਮੌਕੇ 'ਤੇ ਇਹਨਾਂ ਨੇ ਕੋਈ ਲਾਇਸੈਂਸ ਨਹੀਂ ਦਿਖਾਇਆ। ਇਹਨਾਂ ਨੂੰ ਪੁੱਛਿਆ ਵੀ ਜੇ ਕੋਈ ਲੀਗਲ ਤੁਹਾਡੇ ਕੋਲ ਕੋਈ ਲਾਇਸੈਂਸ ਹੈਗਾ ਤਾਂ ਤੁਸੀਂ ਆਪਦਾ ਬਿਜ਼ਨਸ ਕਰ ਸਕਦੇ ਹੋ, ਲੇਕਿਨ ਜਿੱਥੇ ਨਿਰਧਾਰਤ ਥਾਵਾਂ ਨੇ ਉੱਥੇ ਹੀ ਕਰ ਸਕਦੇ ਜੀ। ਤੁਸੀਂ ਹੁਣ ਦੇਖੋ ਜੀ, ਇਸ ਗਲੀ ਦੇ ਵਿੱਚ ਨਾ ਤਾਂ ਕੋਈ ਫਾਇਰ ਬ੍ਰਿਗੇਡ ਆ ਸਕਦੀ ਹੈ, ਸੰਘਣੀ ਆਬਾਦੀ ਹੈ ਜੀ ਬਹੁਤ ਸਾਰੀ। ਜੇ ਰੱਬ ਨਾ ਕਰੇ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ ਤਾਂ ਬਹੁਤ ਅਣਹੋਣੀ ਘਟਨਾ ਵੀ ਵਾਪਰ ਸਕਦੀ ਹੈ। ਅਤੇ ਪ੍ਰਸ਼ਾਸਨ ਵੱਲੋਂ ਜਿਹੜੀਆਂ ਹੈਗੀਆਂ ਜੀ ਥਾਵਾਂ ਫਿਕਸ ਕੀਤੀਆਂ ਹੈਗੀਆਂ, ਇੱਕ ਤਾਂ ਕਾਲਜ ਗਰਾਊਂਡ ਹੈਗਾ ਜੀ, ਇੱਕ ਪਸ਼ੂ ਮੰਡੀ ਹੈ ਜੀ। ਅਤੇ ਜਿਹੜੇ ਬੰਦੇ ਕੋਲ ਲਾਇਸੈਂਸ ਹੈਗਾ, ਜਿਹੜਾ ਲਾਇਸੈਂਸ ਹੋਲਡਰ ਤੋਂ ਕੋਈ ਪਟਾਕੇ ਖਰੀਦ ਕੇ ਵੇਚਦਾ ਤਾਂ ਉਹ ਆਪਦਾ ਕਾਨੂੰਨੀ ਜਿਹੜਾ ਕੰਮ ਕਰੇ ਜੀ, ਆਪਦੇ ਬੱਚੇ ਪਾਲੇ। ਲੇਕਿਨ ਜੇ ਕੋਈ ਬਿਨਾਂ ਲਾਇਸੈਂਸ ਤੋਂ ਕੋਈ ਕੰਮ ਕਰਦਾ ਤਾਂ ਜਿਹੜਾ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਨੂੰ ਮੈਂ ਐਸ ਐਚ ਓ ਸਾਹਿਬ ਨੂੰ ਇਹ ਦੋਨਾਂ ਦੁਕਾਨਾਂ ਦੀ ਜਿਹੜਾ ਹੈਗਾ ਜ਼ਖੀਰਾ ਇਹਨਾਂ ਨੂੰ ਹੈਂਡਓਵਰ ਕਰ ਦਿੱਤਾ। ਗੱਡੀ ਜਿਹੜੀ ਹੈਗੀ ਆ ਉਹ ਸਿਟੀ ਥਾਣਾ ਦੇ ਵਿੱਚ ਪਹੁੰਚ ਗਈ ਹੈਗੀ ਹੈ। ਐਸ ਐਚ ਓ ਸਾਹਿਬ, ਪੁਲਿਸ ਜਿਹੜੇ ਹੈਗੇ ਆ ਪੁਲਿਸ ਵਿਭਾਗ ਵੱਲੋਂ ਜਿਹੜੀ ਕਾਰਵਾਈ ਹੈਗੀ ਆ ਉਹ ਨਿਯਮਾਂ ਮੁਤਾਬਕ ਕੀਤੀ ਜਾਊਗੀ।
ਸਰ, ਉਹ ਧਮਕੀਆਂ ਦੇ ਰਿਹਾ ਜੀ, ਮੈਂ ਕੁਛ ਖਾ ਕੇ ਮਰ ਜੂੰਗਾ, ਫਲਾਣਾ ਢਿਮਕਾ, ਇਹੋ ਜਿਹੀਆਂ ਗੱਲਾਂ ਕਰ ਰਿਹਾ ਮਾਲਕਾਂ ਦਾ ਬੇਟਾ ਜਿਹੜਾ।
ਜੀ ਦੇਖੋ ਦੇਖੋ ਜੇ ਉਹਦੇ ਕੋਲ ਲਾਇਸੈਂਸ ਹੈ ਤਾਂ ਪੁਲਿਸ ਵਿਭਾਗ ਨੂੰ ਦਿਖਾਵੇ, ਅਦਰਵਾਈਜ਼ ਜੇ ਕੋਈ ਇਸ ਤਰ੍ਹਾਂ ਦੀਆਂ ਕੋਈ ਧਮਕੀਆਂ ਦਿੰਦਾ ਤਾਂ ਫਿਰ ਪੁਲਿਸ ਵਿਭਾਗ ਆਪਦੇ ਨਿਯਮਾਂ ਮੁਤਾਬਕ ਕਾਰਵਾਈ ਕਰੂਗਾ ਜੀ। ਨਾਭੇ ਦੇ ਨਾਭੇ ਦੇ ਜਿਹੜੇ ਬਹੁਤ ਸਾਰੇ ਵਸਨੀਕਾਂ ਦੀ ਇਹ ਸ਼ਿਕਾਇਤ ਸੀਗੀ, ਜ਼ੁਬਾਨੀ ਵੀ ਉਹਨਾਂ ਨੇ ਦੱਸਿਆ ਵੀ ਇੱਥੇ ਕਦੇ ਵੀ ਕੋਈ ਅਣਹੋਣੀ ਘਟਨਾ ਵਾਪਰ ਸਕਦੀ ਹੈ ਸਕਦੀ ਹੈਗੀ ਨਾ। ਹਰ ਵਾਰ ਪਿਛਲੀ ਵਾਰੀ ਵੀ ਮੈਨੂੰ ਪਤਾ ਲੱਗਿਆ ਵੀ ਇੱਥੇ ਪਟਾਕੇ ਕਾਫੀ ਸਾਰੇ ਪਕੜੇ ਸੀਗੇ। ਐਂਡ ਕਿਸੇ ਵੀ ਵਪਾਰੀ ਨੇ ਜੇ ਕੋਈ ਕੰਮ ਕਰਨਾ ਤਾਂ ਵੈਲਿਡ ਕਾਗਜ਼ਾਂ ਨਾਲ ਕਰੇ ਜੀ, ਅੱਛੀ ਗੱਲ ਹੈ। ਜੀ ਐਸ ਟੀ ਭਰੇ, ਜਿਹੜਾ ਪੰਜਾਬ ਨੂੰ ਬਣਦਾ ਟੈਕਸ ਦੇਵੇ, ਸਰਕਾਰ ਪੰਜਾਬ ਸਰਕਾਰ ਨੂੰ ਬਣਦਾ ਟੈਕਸ ਦੇਵੇ ਜੀ। ਅਤੇ ਜਿੱਥੇ ਥਾਵਾਂ ਨਿਰਧਾਰਤ ਕੀਤੀਆਂ ਨੇ ਉੱਥੇ ਹੀ ਪਟਾਕੇ ਵੇਚੇ ਜੀ।
ਸਰ, ਜਿੱਥੇ ਗੱਡੀ ਫੜੀ ਆ ਤੁਸੀਂ, ਉੱਥੇ ਮਾਲਕ ਆਇਆ ਸੀ, ਕੀ ਕਹਿਣਾ ਸੀ ਉਹਦਾ ਲਾਇਸੈਂਸ ਸੰਬੰਧੀ?
ਉਹ ਤਾਂ ਇਹ ਕਹਿ ਰਹੇ ਸੀ ਜੀ ਵੀ ਸਰ ਗਲਤੀ ਹੋ ਗਈ ਜੀ, ਹੁਣ ਲਾਇਸੈਂਸ ਉਹਨਾਂ ਕੋਲੇ, ਉਹ ਕਹਿੰਦੇ ਜੀ ਹੈ ਨਹੀਂ। ਜਦੋਂ ਉਹਨਾਂ ਨੂੰ ਪੁੱਛਿਆ, ਤੁਹਾਡੇ ਸਾਹਮਣੇ ਹੀ ਆਏ, ਤੁਸੀਂ ਵੀ ਪੁੱਛਿਆ ਸੀ ਵੀ ਲਾਇਸੈਂਸ ਉਹਨਾਂ ਕੋਲੇ ਹੈ ਨਹੀਂ, ਤੁਸੀਂ ਇਹਨਾਂ ਦੇ ਬੇਟੇ ਨੂੰ ਵੀ ਪੁੱਛਿਆ ਹੈਗਾ, ਮੋਰ ਓਵਰ ਉਹ ਤਾਂ ਵਕੀਲ ਹੈ, ਆਪਣੇ ਆਪ ਨੂੰ ਵਕੀਲ ਦੱਸ ਰਹੇ ਸੀ। ਜੇ ਵਕੀਲ ਹੈ ਤਾਂ ਇੱਕ ਜ਼ਿੰਮੇਵਾਰ ਨਾਗਰਿਕ ਹੁੰਦਾ ਜੀ ਵਕੀਲ, ਤਾਂ ਬਿਨਾਂ ਲਾਇਸੈਂਸ ਤੋਂ ਕੰਮ ਕਰਨਾ ਗਲਤ ਹੈ ਜੀ।
ਕਾਫੀ ਮਾਤਰਾ ਵਿੱਚ ਪਟਾਕੇ ਦਾ ਸਟਾਕ ਕੀਤਾ ਹੋਇਆ ਸੀ ਤੇ ਫਰਦਰ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ, ਇਹਨਾਂ ਨੂੰ ਲੈਂਦੇ ਹਾਂ ਹੁਣ ਕਬਜ਼ੇ ਦੇ ਵਿੱਚ, ਬਾਕੀ ਇਹਨਾਂ ਦੇ ਪੇਪਰ ਵਗੈਰਾ ਚੈੱਕ ਕਰਦੇ ਹਾਂ। ਜੇ ਲਾਇਸੈਂਸ ਤੋਂ ਬਗੈਰ ਨੇ ਤਾਂ ਜਿਹੜੀ ਹੈਗੀ ਹੈ ਬਣਦੀ ਕਾਰਵਾਈ ਜਿਹੜੀ ਹੈਗੀ ਹੈ ਇਹਨਾਂ ਨੂੰ ਕੀਤੀ ਜਾਊਗੀ।
ਮੌਕੇ 'ਤੇ ਕੁਝ ਦਿਖਾ ਪਾਈ ਜੀ ਕੋਈ ਕਾਗਜ਼ ਵਗੈਰਾ ਹੈ?
ਤੇ ਫਿਲਹਾਲ ਤਾਂ ਮੌਕੇ 'ਤੇ ਕੋਈ ਨਹੀਂ ਦਿਖਾਇਆ ਹੈਗਾ, ਐਸ ਡੀ ਐਮ ਸਾਹਿਬ ਨਾਲ ਨੇ, ਬਾਕੀ ਉਹਨਾਂ ਨੂੰ ਪੁੱਛ ਲੈਂਦੇ ਹਾਂ ਜੇ ਉਹਨਾਂ ਨੂੰ ਕੋਈ ਡਾਕੂਮੈਂਟ ਵਗੈਰਾ ਦਿਖਾਇਆ। ਜੇ ਬਗੈਰ ਡਾਕੂਮੈਂਟ ਜਿਹੜਾ ਹੈਗਾ ਇਹ ਕਰ ਰਹੇ ਨੇ ਤਾਂ ਇਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਇਹ ਸਰ ਰਿਹਾਇਸ਼ੀ ਏਰੀਏ 'ਚ ਇੰਨਾ ਨਜਾਇਜ਼ ਪਟਾਕਾ ਪਿਆ, ਕੋਈ ਵੀ ਨੁਕਸਾਨ ਹੋ ਸਕਦਾ, ਬਲਾਸਟ ਹੋ ਸਕਦਾ।
ਕੀ ਲੱਗਦਾ
ਇਹ ਤਾਂ ਹੀ ਹੈ ਜੀ, ਤਾਂ ਹੀ ਉਹਦੇ ਸੰਬੰਧ ਦੇ ਵਿੱਚ ਹੀ ਜਿਹੜੀ ਹੈਗੀ ਆ ਇਹ ਸਿਵਲ ਪ੍ਰਸ਼ਾਸਨ ਨਾਲ ਮਿਲ ਕੇ ਜਿਹੜੀ ਹੈਗੀ ਆ ਰੇਡ ਕੀਤੀ ਗਈ ਹੈ ਅਤੇ ਜਿਹੜਾ ਹੈਗਾ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਤੇ ਹੁਣ ਸਾਰੀ ਜਿਹੜਾ ਹੈਗਾ ਜ਼ਬਤ ਕੀਤਾ ਜਾਏਗਾ ਸਮਾਨ?
ਹਾਂਜੀ ਹਾਂਜੀ, ਸਾਰਾ ਜ਼ਬਤ ਕੀਤਾ ਜਾਊਗਾ ਜੀ।
ਕੀ ਨਾਂ ਦੀ ਫਰਮ ਹੈ ਜੀ ਇਹ?
ਇਹ ਕਾਲਾ ਜੀ, ਕਾਲਾ ਪਟਾਕਿਆਂ ਵਾਲਾ ਨਾਮ ਦੀ ਫਰਮ ਹੈ ਅਤੇ ਨਾਲ ਦੇ ਇੱਕ ਹੋਰ ਨੇ ਗੋਇਲ, ਉਹਨਾਂ ਦਾ ਵੀ ਹੈਗਾ, ਉਹਨਾਂ ਦੇ ਵੀ ਜਿਹੜਾ ਹੈਗਾ ਰੇਡ ਕੀਤੀ ਗਈ ਹੈ, ਉਹਨਾਂ ਦੇ ਵੀ ਜਿਹੜੇ ਹੈਗੇ ਨਜਾਇਜ਼ ਪਟਾਕੇ ਵਗੈਰਾ ਮਿਲੇ ਨੇ।
ਅੱਛਾ ਜੀ। ਇਹ ਸਰ ਲੋਕ ਲਾ ਕੇ ਅੰਦਰੋਂ ਭੱਜ ਗਏ ਜੀ ਦੁਕਾਨ ਨੂੰ, ਕਸਟਮਰ ਵੀ ਵੀਹ ਪੱਚੀ ਅੰਦਰ ਸੀ, ਲਾਈਟਾਂ ਬੰਦ ਕਰਤੀਆਂ ਸਾਰੀਆਂ।
ਕੀ ਲੱਗਦਾ ਜੇ ਲਾਇਸੈਂਸ ਹੁੰਦਾ ਫਿਰ ਤਾਂ ਅੰਦਰ ਨਾ ਵੜਨ ਨੂੰ ਬੰਦ ਕਰ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਜਿਹੜਾ ਹੈਗਾ ਇਹਦੇ ਬਾਰੇ ਵੀ ਜਿਹੜਾ ਹੈਗਾ ਵਾ ਪੜਤਾਲ ਕਰਕੇ ਜੋ ਬਣਦੀ ਕਾਰਵਾਈ ਕੀਤੀ ਜਾਊ।